ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਭਿੰਦੇ ਨਾਲ ਪਹੁੰਚ ਚੁੱਕੇ ਆ ਅੱਜ ਵੀ। ਵੇਖੋ ਬਾਈ ਉਹਨਾਂ ਕੋਈ 8-10 ਦੇ ਲਗਭਗ ਪਸ਼ੂ ਲੈ ਕੇ ਆਏ ਆ, ਨਾਲ ਮੱਝਾਂ ਗਾਵਾਂ ਵੀ ਨਾਲ। ਤੇ ਸ਼ੁਰੂ ਕਰੀਏ, ਬਾਈ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਹੋਰ ਭਿੰਦਾ ਜੀ, ਸਭ ਠੀਕ ਠਾਕ?
ਵਧੀਆ ਭਾਜੀ। ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੋਰ ਸੁਣਾਓ?
Sandeep dairy farm ਤੇ ਜਿਹੜੇ ਵੇਂਹਦੇ ਆ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੋਰ ਬਾਈ ਜੀ?
ਬਹੁਤ ਵਧੀਆ ਸੰਦੀਪ ਭਾਜੀ, ਠੀਕ ਠਾਕ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਮੈਂ ਕਿਹਾ ਪਤਾ ਨੀ ਕਿਤੇ ਬਾਈ ਵੀ ਰਹਿ ਗਏ।
ਨਹੀਂ, ਬੜੀ ਗੁਰੂ ਰਾਮਦਾਸ ਦੀ ਮਿਹਰ ਜੋ ਬੜਾ ਮਾਲ ਵੇਚਿਆ। ਉਦੋਂ ਵੀਡੀਓ ਨਹੀਂ ਬਣਾਈ ਆਪਾਂ, ਉਹ ਤੋਂ ਮਗਰੋਂ ਲਗਾਤਾਰ ਹੀ ਡੇਲੀ ਪਸ਼ੂ ਵਿਕਦੇ ਰਹੇ ਆ, ਤਿੰਨ ਤਿੰਨ ਚਾਰ ਚਾਰ।
ਹਾਂਜੀ ਹਾਂਜੀ ਹਾਂਜੀ। ਠੀਕ ਆ, ਚਲੋ ਠੀਕ ਆ।
ਇਹ ਸਾਰਾ ਮਾਲ ਰਾਤੀ ਲਿਆਂਦਾ ਸੀਗਾ ਤੇ ਕੱਲ ਤੁਸੀਂ ਮੈਨੂੰ ਫੋਨ ਕੀਤਾ ਵੀ ਕਿੱਥੇ ਚੱਲ ਗਿਆ, ਤੇ ਮੈਂ ਮਾਲ ਤੇ ਵਿਕਦਾ ਜਾਣ ਡਿਆ, ਤੇ ਫਿਰ ਮੈਂ ਚੱਲ ਅੱਜ ਵੀਡੀਓ ਬਣਾਉਂਦੇ ਆ।
ਹਾਂ, ਚਲੋ ਜੀ।
ਹਾਂਜੀ, ਸਾਰੇ ਕੰਮ ਜ਼ਰੂਰੀ, ਵੀਡੀਓ ਵੀ ਜ਼ਰੂਰੀ ਆ।
ਨਹੀਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਹ ਗਾਹਕ ਨਾ ਪਹਿਲਾਂ ਲੱਗੀ ਸੀ ਬ੍ਰੇਕ ਜੀ, ਤੇ ਆਪਣੇ ਤੂੜੀ ਤਾੜੀ ਬਣਾਉਂਦੇ ਰਹੇ, ਤੇ ਉਹਨਾਂ ਨੇ ਮਾਲ ਲੈਣਾ ਦੇਣਾ ਸੀ ਗਾਹਕਾਂ ਆਪਣਿਆਂ ਨੇ, ਉਹ ਫਿਰ ਲਈ ਆਏ, ਉਹ ਨਾਲੋਂ ਨਾਲ ਲਈ ਗਏ।
ਹਾਂ ਹਾਂ। ਹਾਂਜੀ ਹਾਂਜੀ।
ਗਾਵਾਂ ਮਈਆਂ ਸਭ ਲਿਆਂਦੀਆਂ, ਕੋਈ ਛੋਟੇ ਭਾਅ ਦੀਆਂ ਜ਼ਿਆਦਾ ਮਈਆਂ ਸੀ, ਕੋਈ ਵੱਡੇ ਦੀਆਂ, ਜਿੱਦਾਂ ਦੀਆਂ ਆਈ ਗਈਆਂ ਵਿਕਦੀਆਂ ਗਈਆਂ ਨੇ।
ਹੂੰ ਹੂੰ ਹੂੰ। ਆਏ ਕਿ ਫਿਰ ਉਧਰ ਤਾਂ ਨਹੀਂ ਗਏ ਪਰ?
ਨਹੀਂ ਭਾਜੀ, ਇੱਥੋਂ ਲਿਆ ਮਾਲ ਸਾਰਾ, ਐਵੇਂ ਤੇ ਕਹਿ ਦਈਏ ਝੂਠ ਮਾਰੀ ਜਾਈਏ ਉੱਥੇ ਚੱਲ ਗਏ ਫਿਰ ਚੱਲ ਗਏ, ਇੱਥੋਂ ਲਈਆਂ ਮਈਆਂ ਆਪਾਂ।
ਇੱਥੋਂ ਦੇ।
ਇੱਥੋਂ ਬੜੀ ਬੜੀਆਂ ਚੰਗੀਆਂ ਮਈਆਂ ਲਿਆ ਕੇ ਵੇਚੀਆਂ, ਬਹੁਤ ਬਹੁਤ ਜ਼ਿਆਦਾ ਚੰਗੀਆਂ ਸੀ।
ਹੂੰ।
ਸਾਰਾ ਮਾਲ ਇੱਥੋਂ ਲਾਗੋਂ ਬੰਨੇ ਮਿਲਦਾ ਜਾਂਦਾ।
ਚਲੋ
ਕਿਤੇ ਭਾਜੀ ਲੈਣਾ ਤੇ ਕੋਈ 1000 2000 ਨਫਾ ਹੀ ਇੱਥੋਂ ਮਿਲ ਗਿਆ, ਉੱਥੋਂ ਮਿਲ ਗਿਆ।
ਪਿੰਦਰ ਜੀ, ਗਾਵਾਂ ਫਿਰ ਜਲਦੀ ਬੜੀ, ਗਾਵਾਂ ਬੜੀ ਜਲਦੀ ਬੜੀ ਹੋਣੀ ਉਧਰ।
ਹਾਂਜੀ, ਉਹ ਭਾਜੀ ਗਾਵਾਂ ਤੇ ਝੱਟ ਚੱਲ ਗਈਆਂ ਤੇ ਉਸੇ ਵੇਲੇ ਹੀ। ਉਤੋਂ ਮਗਰੋਂ ਭਾਜੀ ਉਦੋਂ ਦੇ ਯਕੀਨ ਕਰਿਓ ਮੈਂ ਨਾ 15 ਕੇ 16 ਪਸ਼ੂ ਵੇਚਤੇ ਉਦੋਂ ਦੇ ਮਗਰੋਂ। ਹਾਂਜੀ, ਬਹੁਤ ਪਸ਼ੂ ਵੇਚਿਆ।
ਅੱਛਾ, ਠੀਕ ਆ।
ਸੰਗਰਾਂਦ ਵਾਲੇ ਦਿਨ ਵੀ 4 ਵੇਚੀਆਂ ਸੀ, ਉਸ ਤੋਂ ਪਹਿਲਾਂ ਇੱਕ ਦਿਨ 5 ਸੀ ਨਾਲੋਂ ਨਾਲ ਹੀ।
ਹੂੰ।
ਤੇ ਅੱਜ ਮੈਂ ਕਿਹਾ ਨਹੀਂ, ਵੀਡੀਓ ਬਣਾ ਕੇ ਤੇ ਫੇਰ ਹੀ ਮਾਲ ਵੇਚਣਾ ਵਾ।
ਨਾ ਨਾ, ਚਲੋ ਕੋਈ ਨੀ।
ਹਾਂਜੀ, ਅੱਜ ਵੀ 5 ਹੈਗੀਆਂ, 4 ਮਈਆਂ ਨੇ ਤੇ ਇੱਕ ਵੈੜ ਸੂਈ ਆ।
ਹਾਂਜੀ
ਕੱਲ ਵੀ ਵੈੜਾਂ 2 ਲਿਆਂਦੀਆਂ ਸੀ, ਉਹ ਕੱਲ ਹੀ ਵੇਚੀਆਂ ਆਉਂਦੀਆਂ ਆਉਂਦੀਆਂ।
ਹਾਂਜੀ ਹਾਂਜੀ।
ਉਹ ਵੀ ਅੱਜ ਹੀ ਵੈੜ ਵੀ ਅੱਜ ਹੀ ਮਨੇਰੇ ਸੂਈ ਆ, ਤੇ ਮਹੀਂ ਵੀ ਮਨੇਰ ਦੀ ਸੂਈ ਇੱਕ।
ਚਲੋ।
ਤੇ ਬਾਕੀ ਕੁਝ ਛੋਟੇ ਛੋਟੇ ਭਾਅ ਵੇਖਿਓ ਮੇਰੇ ਸੱਜਣਾ ਮਈਆਂ ਦੇ, ਮਈਆਂ ਵੇਖਿਓ ਅੱਜ ਕੀ ਚੀਜ਼ ਆ।
ਅੱਛਾ, ਆ ਜਾਓ ਫਿਰ।
ਆਹ ਐ ਨਿੱਕਾ ਨਿੱਕਾ ਭਾਅ ਦੇ ਦੇਣਾ। ਹਾਂਜੀ ਬਿਲਕੁਲ ਭਾਜੀ, ਨਹੀਂ ਵੱਡੀਆਂ ਵੀ ਆਉਂਦੀਆਂ, ਨਿੱਕੀਆਂ ਵੀ ਆਉਂਦੀਆਂ, ਸਭ ਜਾਇਜ਼ ਹੀ ਕੰਮ ਚੱਲਦਾ, ਜਿੱਦਾਂ ਦੀ ਕਿਸੇ ਨੂੰ ਚੀਜ਼ ਚਾਹੀਦੀ ਆ ਹਨਾ।
ਅੱਗੇ ਵੀ ਨਿੱਕੇ ਹੀ ਹੁੰਦੇ ਤੁਹਾਡੇ। ਹਾਂ, ਬਸ ਬਸ। ਤੇ ਫਿਰ ਤਾਜੀ ਸੂਈ ਜੀ?
ਅੱਜ ਸੂਈ ਜੋ, ਅੱਜ ਹੀ ਸੂਈ ਆ, ਜੇਰ ਜੂਰ ਸੁੱਟਤੀ ਆ, ਨੀਲੀ ਰਾਵੀ ਦੀ ਆ, ਮਨੇਰੇ 4 ਵਜੇ ਸੂਈ ਸੀ।
ਅੱਛਾ, ਅੱਜ ਹੀ ਸੂਈ ਆ। ਠੀਕ ਆ। ਹਾਂ, ਵੱਡੀ ਝੋਟੀ।
ਆ ਵੇਖੋ। ਹਾਂਜੀ, ਜੇਰ ਜੂਰ ਦੀ ਵੀਡੀਓ ਓਕੇ ਰਿਪੋਰਟ ਪੈ ਗਈ ਆ।
ਲਓ। ਠੀਕ ਆ।
ਕਈ ਬੰਦੇ ਕਹਿ ਦਿੰਦੇ ਆ, ਵਿਖਾ ਹੀ ਦਿੰਦੇ ਆ ਕਿ ਹੁਣੀ ਕੋਲ ਹੀ ਦੇਖੋ।
ਉਪਰਾ ਕਰਦੀ ਹੈ।
ਉਹ ਪਰਾ ਡੰਗਰ ਕਰ ਜਾਂਦਾ। ਆ ਵੇਖ।
ਚਲੋ ਕੋਈ ਨਹੀਂ, ਬਸ ਠੀਕ ਹੈ, ਯਕੀਨ ਹੈ ਤੁਹਾਡੇ ਤੇ।
ਹਾਂਜੀ, ਨਹੀਂ ਸ਼ਾਮੀ ਮਨੇਰੇ ਜੇ ਸੂਈ ਸੀ ਉਦੋਂ ਜੇਰ ਜੂਰ ਸੁੱਟ।
ਤੇ ਪਿੰਦਰ ਜੀ ਫਿਰ ਤੇ ਕੀ ਮਾੜਾ ਮੋਟਾ ਮਾੜਾ ਮੋਟਾ ਚੁਆਈ ਕੀਤੀ ਫਿਰ ਤਾਂ?
ਨਹੀਂ ਉਪਰਾ ਉਪਰਾ ਨਹੀਂ ਕੋਈ ਨਹੀਂ ਨਹੀਂ ਭਾਜੀ, ਮਾੜੀ ਮੋਟੀ ਨਹੀਂ, ਚੰਗੀ ਭਲੀ ਚਵਾਈ ਕੀਤੀ ਆ।
ਅੱਛਾ
3.5 ਕਿਲੋ ਮਹੀਂ ਸਵੇਰੇ ਮੈਂ ਚੋਈ ਆ, ਮਹੀਂ ਤੇ ਸੂਬੀ ਆ ਮਨੇਰੇ 3 ਵਜੇ ਦੀ।
ਅੱਛਾ।
ਹਾਂਜੀ, ਹੁਣ ਐਲੇ ਤੱਕ ਮਹੀਂ ਥੋੜਾ ਡੱਕਣੀ ਸੀਗੀ।
ਹਾਂ ਹਾਂ ਹਾਂ।
ਇਹਨੇ ਜੇ ਸੁੱਟਤੀ ਆਪਣੇ ਕੋਲ ਮਹੀਂ ਨੇ ਸਵੇਰੇ 5:30 6 ਵਜੇ, ਉਹ ਵੇਖੋ ਜੇਰ ਸੁੱਟਣ ਵਾਲੀ ਸ਼ੀਸ਼ੀ ਪਿਆ ਲਈ, ਉਸਨੇ ਮਹੀਂ ਨੇ ਜੇਰ ਸੁੱਟਤੀ।
ਠੀਕ ਆ,
ਫਿਰ 3.5 ਕਿਲੋ ਮਹੀਂ ਚੋਈ ਬੱਚੇ ਨੂੰ ਪਿਆਲ ਕੇ।
ਬਸ ਠੀਕ ਆ।
ਕੱਦ ਵੇਖੋ ਝੋਟੀ ਦਾ ਕਿੰਨਾ ਤਗੜਾ, ਨੀਲੀ ਰਾਵੀ ਦੀ ਹੈ, ਬਹੁਤ ਵੱਡੀ ਝੋਟੀ ਭਾਜੀ।
ਨਹੀਂ, ਪੂਰੀ ਪੂਰੀ ਵੱਡੀ ਝੋਟੀ ਹੈ ਜੀ। ਤੇ ਸਿੰਗਲ ਸ਼ੰਭੂ ਮਖਾ ਮਰ ਥਾਨ ਥੂਣ ਖਾ ਮਾਰ।
ਭਾਜੀ ਇੱਕ ਮਿੰਟ ਰੁਕ ਜਾਓ, ਉਹ ਬੱਕਰੀ ਦੀ ਬੜੀ ਉਤਰੀ ਉਹਨੇ ਬਾਲ ਰੱਖ ਪਈ।
ਹਾਂ, ਇਹ ਨਵੀਂ ਲੈਂਦੀ ਬਾਈ ਜੀ ਇਹ?
ਨਹੀਂ, ਇਹ ਬਾਬਾ ਚੰਗੀ ਲੈਂਦੀ ਜੋ
ਉਹਨੂੰ ਕੀ ਗੱਲ ਫਿਰ ਗੱਬਣਾ?
ਹੈ ਸੂਣ ਵਾਲੀ ਭਾਜੀ, ਇਹ ਲੈ ਲਈ ਲਿਆਂਦੀ।
ਅੱਛਾ, ਠੀਕ ਹੈ।
ਇਹਨੂੰ ਟੇਕ ਨਹੀਂ ਆਉਂਦੀ।
ਓਏ ਬੜੀ ਅੰਦਰੀ ਇਹਨੇ ਖੜਾ ਕਰੀ ਜਾਣਾ।
ਕਹਿੰਦੇ ਚਵਾ ਚੂ ਵਧੀਆ ਨਿਕਲੇ ਬਾਈ ਜੀ।
ਭਾਜੀ ਆਪਣੀ ਕਿਸਮਤ ਚ ਭੂਰ ਛਟਾ ਨਹੀਂ ਆਊਗਾ, ਬੜੀ ਵੱਡੀ ਮੇਨ ਗੱਲ ਹੋਊਗੀ।
ਠੀਕ ਆ।
ਸਾਰੀਆਂ ਸਾਫ ਸੁਥਰੀਆਂ, ਵੇਖੋ ਕੱਦ ਝੋਟੀ ਦਾ, ਨੀਲੀ ਦੀ ਝੋਟੀ ਵੇਖੋ।
ਲਓ ਜੀ, ਕੱਦ ਵੇਖੋ। ਹਾਂ ਹਾਂ,
ਦੁੱਧ ਹੁਣ ਦੇ ਜੇ 12 ਕਿਲੋ ਦੁੱਧ ਦੇ ਜੇ 15 ਕਿਲੋ, ਉਹ ਤੇ ਅਗਲੇ ਦੀ ਸੇਵਾ ਅੱਜ ਸੂਈ ਆ, ਠੀਕ ਹੈ ਨਾ।
ਬਿਲਕੁਲ। ਉਹ ਅਗਲੇ ਸੇ ਤੋਰ ਲਓ ਜੀ। ਲਓ ਜੀ, ਕਰਾਂ ਜੀ ਸ਼ੰਭੂ, ਰੱਖ ਕੇ ਵਾਲਾ ਥੱਲੇ ਤੇ ਵਿਖਾ ਥਣ ਥਣ।
ਵੇਖੋ ਕੱਦ ਵੇਖੋ ਕਿੰਨਾ ਝੋਟੀ ਦਾ ਭਾਜੀ, ਚੰਗੀ ਝੋਟੀ ਚੋਈ ਆਪਾਂ।
ਨਹੀਂ ਬਾਈ ਜੀ, ਬਹੁਤ ਚੰਗੀ ਆ ਵੱਡੀ।
ਆਈ ਬੜੀ ਦੂਰੋਂ ਸੀ ਮਹੀਂ ਨਾ, ਸੂਬੀ ਆਣ ਕੇ ਥੋੜੀ ਜਿਹੀ ਭਰਾ ਕਰਕੇ।
ਹਾਂਜੀ ਹਾਂਜੀ, ਆ ਜਾਓ ਆ ਜਾਓ।
ਅਜੇ ਮਹੀਂ ਨੇ ਲੱਪਾ ਲੁੱਪਾ ਲਾਇਆ, ਇੱਕ ਮੈਂ ਪੱਠਾ ਹੈ ਨਹੀਂਗਾ, ਤੂੜੀ ਆ। ਵੇਖੋ ਬਾਈ ਨੇ ਤੇ ਝੋਟੀ ਦਾ ਕੱਦ ਕੁੱਦ ਬੜਾ।
ਬਿਲਕੁਲ ਕੱਟਾ ਆ ਗਿਆ ਮੈਂ ਹਨਾ।
ਹਾਂਜੀ ਭਾਜੀ ਕਟਾ ਜੋ ਅੱਜ ਸੂਈ ਜੋ ਬੜਾ ਭਾਜੀ ਕੱਦ ਵਜਨ ਝੋਟੀ ਦਾ।
ਚਲੋ ਠੀਕ ਹੈ।
ਅੱਜ ਜਦੋਂ ਝੋਟੀ ਪੁੜੇ ਪੜੇ ਚੋਗੀ ਸੈੱਟ ਹੋ ਗਈ ਨਾ, ਦੇਖੋ ਆਪਣਾ ਹੱਥ ਬਰਾਬਰ ਜਾਣ ਡਿਆ ਝੋਟੀ ਦੇ, ਹਨਾ।
ਹੂੰ ਹਾਂਜੀ ਬਿੰਦਾ ਜੀ,
ਤੇ ਦੁੱਧ ਦੇ ਦੇ 12 ਕਿਲੋ 13 ਕਿਲੋ ਦੇ ਦੇ। ਇਹ 12 ਕਿਲੋ ਤੋਂ ਘੱਟ ਝੋਟੀ ਨੇ 13 ਤੋਂ ਕੀ ਦੇਣਾ ਦੁੱਧ, ਪੱਕੇ ਚੱਡੇ ਦੀ ਝੋਟੀ ਆ।
ਇਹਨਾਂ ਨੇ ਕੋਲ ਦੋ ਬਿਲਕੁਲ ਜੀ,
ਤੇ ਗਾੜੀ ਯਾਰ ਇਹ ਜੀ ਝੋਟੀ ਦਾ ਤੇ ਹੁਣ ਮੁੱਲ 1.5 ਲੱਖ ਹੀ ਹੋ ਗਿਆ ਜੀ, ਹੈਗਾ ਕਿ ਨਹੀਂ?
ਪਰ ਤੁਸੀਂ ਨੇ ਕਰਨਾ
ਲੱਖ ਦੀ ਦੇ ਦਾਂਗੇ ਯਾਰ,
ਛੋੜ ਆਪ ਹੀ ਕਰ ਦੋ ਜਿੰਨੀ, ਇੱਕੋ ਹੀ ਗੱਲ ਆ।
95,000 ਦੀ ਝੋਟੀ ਦੇ ਦਾਂਗੇ ਸੰਦੀਪ ਜੀ।
ਬਸ ਠੀਕ ਆ, ਛੋੜ ਹੀ ਹੋਣੀ ਹੁਣ।
ਹਾਂਜੀ 95 ਦੀ ਝੋਟੀ ਦੇ ਦਾਂਗੇ।
ਚਲੋ ਠੀਕ ਆ, ਜਾਣ ਦੋ, ਬਾਕੀ ਛੋੜ ਹੀ ਕਰਾਂਗੇ ਬਾਈ ਹੁਣ।
ਵੇਖੋ ਕੱਦ ਕਿੰਨਾ ਝੋਟੀ ਦਾ, ਦੇ ਲੈਣ ਵਾਲਾ ਕੰਮ ਹੀ ਆ, ਪਤਾ ਕੀ ਆ, ਹੋਰ ਆ ਜੂਗੀ ਕੋਈ ਗੱਲ ਨਹੀਂ।
ਬਸ ਠੀਕ, ਹਾਂਜੀ, ਚਲੋ ਕੋਈ ਨਹੀਂ।
ਹਾਂਜੀ
ਤੇ ਆਹ ਗੱਭਣ ਜੀ।
ਭਾਜੀ ਇਹ ਸੂਈ ਜੋ, ਇਹਦੀ ਆਹ ਕੱਟੀ ਪੱਠੇ ਖਾਣ ਦੀ ਨਾਲ ਨਾਲ ਵੀਰ ਜੀ ਵਿਖਾ ਲਓ, ਜਿੰਨੇ ਚਿਰ ਦਾ ਕੋਈ ਮਰਜ਼ੀ ਲਾ ਲੇ, ਦੋਵਾਂ ਦਾ ਲਾ ਲਓ, ਢਾਈਆਂ ਦਾ ਲਾ ਲਓ, ਮਹੀਨੇ ਦਾ ਲਾ ਲਓ।
ਆ ਬੱਚੇ ਵਿਖਾ ਲਓ, ਦੋਵਾਂ ਲਾ ਲਓ, ਤਿੰਨਾਂ ਲਾ ਲਓ, ਚਾਰ ਲਾ ਲਓ, ਤੁਹਾਡੇ ਸਾਹਮਣੇ ਵਿਖਾ ਕਰ ਲਿਓ।
ਦੁੱਧ ਮਹੀਂ ਦੇ ਥੱਲੇ ਜੋ 10 ਕਿਲੋ ਠੰਡਾ ਕਰਕੇ, ਪਲੀ ਇੰਨੀ ਆ, ਰਾਜੀ ਇੰਨੀ, ਕੋਈ ਅੰਤ ਨਹੀਂ।
10 ਕਿਲੋ ਦਾ ਹੈਗਾ। ਠੀਕ ਆ, ਬਸ ਠੀਕ ਆ।
ਵੱਡੀ ਮਹੀਂ ਵੇਖੋ, ਕਾਲੀ ਦੇ ਪਾਲ ਵੇਖੋ ਮਹੀਂ ਦਾ ਭਾਜੀ।
ਤੇ ਵੇਖੋ ਕਾਲੀ ਸ਼ਾਹ ਮੈਂ ਨਹੀਂ, ਬੜੀ ਵੱਡੀ ਮੈਂ ਜੀ।
ਹਾਂਜੀ 10 ਕਿਲੋ ਦੁੱਧ ਹੋਊ ਮਹੀਂ ਥੱਲੇ ਠੰਡਾ ਕਰਕੇ।
ਤੇ ਨਹੀਂ ਕਹਾ ਕੱਪੜੇ ਕੋਲ ਹੈ ਨਹੀਂ।
ਭਾਜੀ ਇਹ ਜਿਹੜੇ ਮਹੀਂ ਸੂਈ ਨੂੰ ਸਾਰੇ 2-2.5 ਮਹੀਨੇ ਹੋਏ, 2-2.5 ਮਹੀਨੇ ਜਾਣ ਡਿਆ ਮਹੀਂ ਨੂੰ।
ਹਾਂ, ਲਓ ਵੇਖੋ ਕਰਾਂ ਦੀ ਬਾਈ, ਵੱਡੀ ਵੱਡੀ ਮੈਂ ਬਾਈ ਯਾਰ।
10 ਕਿਲੋ 10 ਕਿਲੋ ਖੁੱਲਾ ਡੁੱਲਾ ਦੁੱਧ ਭਾਜੀ ਮਹੀਂ ਥੱਲੇ। ਕੱਦ ਵੇਖੋ ਮਹੀਂ ਦਾ।
ਤੇ ਗੱਡੀ ਫਿਰ ਨਵੀਂ ਲੈ ਲਈ ਹੋਰ?
ਹਾਂਜੀ ਗੱਡੀ ਆਪਣੀ ਹੈ ਕਿ ਵੀ।
ਇਹ ਵੀ ਆਪਣੀ ਆ।
ਹਾਂਜੀ
ਚੱਲ ਵਧੀਆ, ਕਿਤੇ ਕਿਤੇ ਇਹ ਕਿਤੇ ਉਹ।
ਗੱਡੀ ਇੱਕ ਦਿਨ ਇੱਕ ਬੰਦਾ ਮਹੀਆਂ ਆਖਣ ਡਿਆ ਸੀ ਦੇ ਦੇ ਦੋ, ਤੇ ਗੱਡੀ ਆ ਮੇਰੇ ਕੋਲ 17 ਮਾਡਲ ਤੇ ਗੱਡੀ ਲੈ ਲਾ।
ਹਾਂ, ਅੱਛਾ,
ਕਹਿੰਦਾ ਮੈਂ ਦੁੱਧ ਚੋਂ ਗੱਡੀ ਲੱਗੀ ਘਰ ਕੀ ਕਾਂਡੀ ਆ। ਉਹ ਸੌਦਾ ਨਹੀਂ ਬਣਿਆ ਸਾਡਾ ਨਾ, ਉਹਦਾ ਬਣਿਆ ਨਹੀਂ ਸੌਦਾ।
ਫਿਰ ਲੈ ਗੱਡੀ ਲੈ ਲਈ। ਨਹੀਂ ਬਣਿਆ। ਹਾਂਜੀ,
ਵੇਖ ਲਓ ਮੱਝ ਗੱਡੀ ਭਾਜੀ। ਅੱਜ ਮੈਂ ਕਿਹਾ ਵੀਡੀਓ ਪਾਉਣੀ ਹੀ ਪਾਉਣੀ, ਜੋ ਮਰਜ਼ੀ ਹੋ ਜੇ, ਮਈਆਂ ਨਾ ਇਦਾਂ ਨਹੀਂ ਵੇਚਣੀਆਂ। ਮੈਂ ਕਿਹਾ ਮੈਨੂੰ ਭਾਜੀ ਦਾ ਫੋਨ ਆਇਆ, ਕਿੱਥੇ ਚਲ ਗਿਆ ਉਹ ਪਾਉਣੀ।
ਨਾ ਨਾ, ਚੱਲ ਕੋਈ
ਮੈਂ ਪਰਸੋਂ ਚੌਥ ਵੀ ਹੈਗੀ ਸੀ ਵੀਡੀਓ। ਉਹ ਵੀਰ ਇੱਕ ਆਏ, ਉਹ ਮਈਆਂ ਲੈ ਗਏ ਚਾਰ ਇਕੱਠੀਆਂ, ਕਹਿੰਦੇ ਖੜਨੀਆਂ ਖੜਨੀਆਂ। ਮੇਰੀ 80,000 ਦੀ ਮਹੀਂ ਕੇ ਘੱਟ ਗਈ ਇਹਦਾ ਵੇਚਣਾ, ਰੁਪਈਏ ਦੋ ਬਚ ਜਾਣਾ, ਰੁਪਈਏ ਦੋ ਬਚ ਜਾਣਾ।
ਇੱਕੋ ਹੀ ਗੱਲ।
ਅਸੀਂ ਬੜੀ ਮਿਹਨਤ ਕਰਦੇ ਹਾਂ, ਬੜੀ ਤਤੀ ਹਵਾ ਪੈਂਦੀ ਹੁਣ।
ਵੇਖ ਲਾ ਤੂੰ ਦੱਸ ਅੱਜ ਤੇਥੋਂ ਮੁੱਲ ਨਹੀਂ, ਤੇਥੋਂ ਮੁੱਲ ਕਰਾਉਣਾ।
ਆਪੇ ਹੀ, ਆਪੇ ਹੀ, ਮੈਂ ਨਹੀਂ, ਮੈਂ ਨਹੀਂ, ਨਹੀਂ ਮੱਝ ਮੈਂ ਚੰਗੀ ਮੈਂ।
ਮੱਝ ਵੇਖ ਲੈ ਕਿੱਡੀ ਆ, ਸੀਲ ਠੰਡੀ, ਕੱਟੀ ਬੜੀ ਵਧੀਆ ਮਹੀਂ ਦੇ ਮਗਰ। 70,000 ਦੀ ਦੇ ਦਾਂਗੇ, 65,000 ਦੀ ਮਹੀਂ ਦੇ ਦਾਂਗੇ।
ਚਲੋ ਠੀਕ ਆ। ਮੈਂ ਵੇਖ।
ਖੁਸ਼ ਹੈ? ਜੈਸ ਨੂੰ 62,000 ਦੀ,
ਵੇਖਿਆ ਵੇਖ ਹੁਣ ਇਹ ਤੋਂ ਬਾਹਰ ਨਿੱਕਾ ਕੀ ਮਿਲਣਾ?
62,000 ਦੀ ਮਹੀਂ ਸ਼ਾਹ ਜੀ ਦੇ ਦਾਂਗੇ ਛੋੜੇ। ਓਏ ਤਾਂ ਭਾਜੀ ਹੁਣ ਵੇਖ ਲਓ ਜਿੱਥੇ ਮਰਜੀ ਭਾਜੇ, 10 ਕਿਲੋ ਦੁੱਧ ਗਰਮੀਆਂ ਮਹੀਂ ਜਿਹੜਾ ਮਰਜੀ ਚੋਵੇ।
ਨਹੀਂ ਨਹੀਂ ਨਹੀਂ, ਇਹ ਤੋਂ ਬਾਹਰ ਹੀ ਮੈਂ ਮੁਸ਼ਕਲ ਆ ਜੀ।
ਵੱਡੀ ਵੇਖ ਲਓ ਕਿੱਡੀ ਤੇ ਚਾਰੂ ਵੇਖੋ ਕਿੰਨੀ ਆ।
ਨਹੀਂ, ਵੱਡੀ ਵੱਡੀ ਹੈ ਜੀ, ਵਧੀਆ।
ਆ ਮੈਨੂੰ ਚੌਥਾ ਦਿਨ ਹੋਇਆ ਸੂਈ ਨੂੰ ਅੱਜ।
ਲਓ ਕਟਾਈ।
ਕੱਟਾ ਤੇ ਭਾਜੀ ਆ ਝੋਟੀ ਇੰਨੀ ਜ਼ਿਆਦਾ ਚੰਗੀ ਆ ਨਾ, ਜਿੱਦਾਂ ਪੈਟਰੋਲ ਪੰਪ ਹੀ ਖੁੱਲ ਜਾਂਦਾ ਚੋਣ ਲੱਗਿਆ, ਇੰਨੀ ਇਹਦੀ ਧਾਰ ਪੋਲੀ ਆ।
ਅੱਛਾ।
ਦੁੱਧ ਦੇ ਥੱਲੇ 8 ਕਿਲੋ ਖੁੱਲਾ ਡੁੱਲਾ, ਅੱਜ ਚੌਥਾ ਦਿਨ ਸੂਈ ਨੂੰ ਹੋਇਆ ਜੋ, ਕੋਈ ਭੂਰ ਛੱਟਾ ਵੱਧ ਘੱਟ ਹੋਵੇ ਉਹਦੀ ਗਰੰਟੀ ਹੋਊ ਆਪਣੀ।
ਹਾਂ, ਤੋਰੋ ਫਿਰ ਵੀ।
ਤਾਜ਼ੀ ਮਹੀਂ ਸੂਈ ਆ, ਸਾਰੀਆਂ ਗਰਮੀਆਂ ਮਿਲਣੀਆਂ ਨੇ।
ਲਓ ਜੀ ਦੇਖੋ, ਆ ਦੇਖੋ, ਝੋਟੀ ਨਾਲੋਂ ਮੱਝ ਨਾਲੋਂ ਭਾਈ ਜੀ ਤੁਹਾਡੇ ਸਾਹਮਣੇ ਆ ਹੈ।
ਸਾਫ ਸੁਥਰੀ ਬੜੀ ਝੋਟੀ। ਤੀਜੇ ਸੂਏ ਆ, ਉਹ ਘਰ ਵਾਲਾ ਦੂਜੇ ਕਹਿੰਦਾ, ਮੈਂ ਤੀਜੇ ਕਹਿੰਦਾ।
ਤੀਜੇ ਬਸ 8 ਕਿਲੋ ਦੁੱਧ ਤੇ ਥਣ ਵੇਖੋ ਨਾਲੇ।
ਸਾਫ ਸੁਥਰੀ ਬੜੀ ਆ ਭਾਜੀ, ਚੋਣ ਹੀ ਜ਼ਿਆਦਾ ਲੱਗੀ ਆ, ਭੂਰ ਛੱਟਾ ਕੋਈ ਨਹੀਂ, ਪੋਲੀ ਬੜੀ।
ਹਾਂ,
ਤੇ ਸੂਈ ਨੂੰ ਆਇਆ ਚੌਥਾ ਦਿਨ, ਮਗਰ ਜਿਹਦੇ ਕਟਾ, 10 ਕਿਲੋ ਦੁੱਧ ਇਹਨੇ ਪਾਈ ਜਾਣਾ ਅੱਜ 8 ਕਿਲੋ, ਹੁਣ ਕੋਈ 2 ਟਾਈਮ ਲੀਟਰ ਮਾਰ ਕੇ ਲੈ ਜੀ, ਤੇ ਜਿੰਨਾ ਕੁ ਹੋਊਗਾ ਉਹਨਾਂ ਦੱਸਾਂਗੇ, 12 13 ਦੱਸਾਂ ਦਾ ਨਹੀਂ ਕੋਈ ਫਾਇਦਾ ਹੁੰਦਾ।
ਬਸ ਠੀਕ ਆ। ਨਾ ਬਿਲਕੁਲ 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 ਜੀ, ਨਾਲੇ ਭਾਅ ਵੀ ਨਰਮ ਜਿਹਾ ਹੀ ਹੋਣਾ।
ਭਾਜੀ ਆ ਤਾਜੀ ਸੂਈ ਮਹੀਂ ਆ, ਮੈਂ ਨਹੀਂ ਕਹਿੰਦਾ ਹੁੰਦਾ ਵੀ ਉਹਦਾ ਰੇਟ ਭਾਜੀ ਇਹ ਵੇਖੋ, ਜਿਹਨੂੰ ਪੁੱਗਦੀ ਉਹਨੇ ਆਪਣੇ ਭਾਅ ਨਾਲ ਦੇਣੀ ਆ।
ਹੂੰ, ਬਸ ਬਿਲਕੁਲ ਜੀ ਬਿਲਕੁਲ।
ਉਹ ਇੰਨੇ ਪਾਉਂਦਿਆ, ਉਹ ਇੰਨੇ ਪਾਉਂਦਿਆ, ਆਪਾਂ ਕਿਸੇ ਨੂੰ ਕੀ ਕਹਿਣਾ।
ਨਾ ਨਾ, ਆਪਾਂ ਆਪਦਾ ਵੇਖਣਾ ਕਿ ਨਹੀਂ ਜੀ?
ਨਹੀਂ ਕੋਈ ਕਹਿੰਦਾ ਮੇਰੀ ਮਹੀਂ ਡੇਢ ਦੀ, ਮੈਂ 25 ਦੀ ਦੇਣ ਡਿਆ, ਕਿਉਂ ਆਪਾਂ ਦਈਏ 25 ਦੀ ਦੀ ਡੇਢ ਦੀ ਮਹੀਂ ਆ?
ਨਾ ਨਾ ਨਾ, ਸਹੀ ਗੱਲ ਹੈ।
ਤੇ ਮੱਝ ਤੇ ਭਾਜੀ ਜਿਹੜੀ ਹੈ ਨਾ ਤਾਜੀ ਸੂਈ, ਇਹਨੇ 10 ਕਿਲੋ ਦੁੱਧ ਦੇਣਾ ਖੁੱਲਾ ਡੁੱਲਾ, ਪੁੜਾ ਪੁੜਾ ਚੋਗੀ ਆ, 8 ਕਿਲੋ ਦੁੱਧ ਹੋਣਾ ਵਾ, ਕੋਈ ਪਸਮੀ ਨਹੀਂ, ਕੋਈ ਟਾਈਮ ਬਾਜ਼ਾਰ ਨਹੀਂ ਮਹੀਂ ਨੂੰ, ਝੋਟੀ ਮਹੀਂ ਆ।
ਹੂੰ
ਇਹੋ ਜੀ ਮਹੀਂ ਦਾ ਮੁੱਲ ਚੱਲਣ ਡਿਆ ਇਸ ਵੇਲੇ 80,000, 75,000।
ਹੂੰ,
ਆਪਾਂ ਦੇਣ ਵਾਲਾ ਹੀ ਸੌਦਾ ਕਰਨਾ, ਵੱਧ ਨਹੀਂ ਕਰਨਾ ਹੈਗਾ। 65,000 ਦੀ ਮਹੀਂ ਦੇ ਦੇਣੀ ਆ।
ਚਲੋ
ਹਾਂਜੀ, ਤਾਜੀ ਸੂਈ ਨਾੜੂ ਬੱਚਾ, 65,000 ਦੀ ਮਹੀਂ ਲੈ ਜੇ ਜਿਹਨੇ ਖੜਨੀ ਆ, ਲੈ ਜੇ ਜਿਹਨੇ ਖੜਨੀ ਆ।
ਆ ਬਸ ਚੱਲਣ ਦੋ, ਚਲੋ ਬਸ ਠੀਕ ਆ, ਲੈ ਜਾਓ ਟਾਈਮ। ਇਹ ਵੀ ਸੂਈ ਆ।
ਭਾਜੀ ਇਹ ਮਹੀਂ ਸੂਈ ਤਾਜੀ ਤੇ ਮਹੀਂ ਦੀ ਮਰੀ ਆ ਕੱਟੀ, ਬੱਚਾ ਮਰਿਆ, ਸਵੇਰੇ ਲਿਆ ਕੇ ਮਹੀਂ ਚੋਈ ਆ।
ਹਾਂ, ਅੱਛਾ,
ਹੁਣ ਮਹੀਂ ਮੈਂ ਪਸਮਾ ਆਈ ਆ ਵੀ ਚੱਲ ਕਿਸੇ ਨੂੰ ਥਣ ਦੇ ਪੇ।
ਮੈਂ ਬਹੁਤ ਚੰਗੀ
ਝੋਟੀ ਵੇਖੋ ਕੁਆਲਿਟੀ ਦੀ ਕਿੰਨੀ ਚੰਗੀ ਆ, ਵੇਖੋ ਝੋਟੀ ਭਾਜੀ।
ਅਬੂ ਦਿਖਾ ਮੜਾ ਜਾ ਛੱਡ ਦੂੰ।
ਪਰ ਆਪਣੇ ਜੋ ਕਰਤੂਤਾਂ ਹੈ ਨਹੀਂ, ਵੇਖੋ ਉਹ ਜਿਹੇ ਗਲਤ ਤੇ ਗੰਦੇ ਕੰਮ ਹੈ ਨਹੀਂ।
ਨਹੀਂ, ਹਾਂ,
ਤਾਜੀ ਸੂਈ ਮਹੀਆਂ ਬੱਚਾ ਸੁੱਟ ਕੇ ਮਹੀਂ ਵੇਚ ਦਈਏ, ਜਿਵੇਂ ਆਈਆਂ ਐਵੇਂ ਵੇਚਣੀਆਂ।
ਨੋ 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 ਨੋ, ਐਂ ਵਿੱਚ ਬਿਲਕੁਲ
ਗਾਈਆਂ ਮਈਆਂ ਬੜੀਆਂ ਵੇਚੀਦੀਆਂ, ਐਵੇਂ ਵੇਚਣੀਆਂ। ਇਹੋ ਜਿਹੀ ਮਹੀਂ ਨੂੰ ਰੱਖ ਕੇ ਬੱਚਾ ਲੱਖ ਦੀ ਵੇਚ ਦੇ ਦੀ, 10 ਕਿਲੋ ਮਹੀਂ ਥੱਲੇ ਦੁੱਧ ਵਾ, ਆਪਾਂ ਕਿਲੋ ਘੱਟ ਕਹਿ ਕੇ ਤੋਰ ਦੇਣੀ ਘਰੋਂ।
ਨਹੀਂ ਨਹੀਂ ਨਹੀਂ, ਆਪ ਗਲਤ ਕੰਮ ਕਰਨਾ ਨਹੀਂ ਪੈਂਦਾ ਜੀ।
ਲੱਖ ਦੀ ਮਹੀਂ ਵੇਚ ਦਈਦੀ ਆ, ਲੱਖ ਰੁਪਈਏ ਦੀ ਭਾਜੀ ਮਹੀਂ ਵੇਚੀ ਦੀ ਆ।
ਬਹੁਤ ਸੋਹਣੀ ਦਿਖਾਓ।
ਜੇ ਨਾ ਵਿਕੇ ਤੇ ਕੀ ਫਾਇਦਾ, ਲਾਗੋਂ ਬੰਦੇ ਆਪਣੇ ਕੋਲ ਮਹੀਂ ਲਈ ਆ।
ਨਹੀਂ ਠੀਕ ਆ, ਤੇ ਇਹਦੇ ਟੀਕੇ ਟੂਕੇ ਲਾਉਣਾ ਪਊਗਾ?
ਭਾਜੀ ਰਾਤੀ ਉੱਥੇ ਪਹਾੜੇ ਨਾਲ ਚੋਈ, ਮੈਂ ਸਵੇਰੇ ਆਣ ਕੇ ਸੂਈ ਲਾ ਲਈ, ਮਹੀਂ ਨਹੀਂ ਹਿੱਲੀ ਨਾ, ਹੁਣ ਹੀ ਪਹਾੜੇ ਨਾਲ ਮਿਲਣੀ।
ਅੱਛਾ ਠੀਕ।
ਵੇਖੋ ਮੈਂ ਪਸਮਾਈ ਆ, ਮੈਂ ਕਿਹਾ ਥਣ ਦੇਖ ਪਏ, ਤਾਜੀ ਸੂਈ ਦਾ ਬੱਚਾ ਮਰਿਆ ਭਾਜੀ।
ਵੇਖੋ ਮੈਂ ਤੇ ਲੇਵਾ ਦੇਖੋ ਮੈਂ ਦਾ ਤਾਜੀ ਸੂਈ। ਹਾਂ ਬਿਲਕੁਲ ਜੀ, ਵੇਖੋ।
ਵੇਖੋ ਝੋਟੀ ਦੀਆਂ ਭਾਜੀ ਬਰੀਕੀਆਂ, ਲੱਖ ਦੀ ਝੋਟੀ ਆ ਜੇ ਭਾਜੀ ਬੱਚਾ ਹੋਵੇ ਤੇ।
ਕੱਟੀ ਨਸਲ ਬੜੀ ਹੈ ਜੀ।
ਹਾਂਜੀ, ਇੱਕ ਭਾਜੀ ਅਸੀਂ ਪਰਸੋਂ ਮਹੀਂ ਲਿਆਂਦੀ, ਉਹਦਾ ਬੱਚਾ ਮਰਿਆ ਪਿਆ ਸੀ ਘਰੇ ਕਿਸੇ ਦੇ, ਫਿਰ ਉਹ ਡੇਅਰੀ ਵਾਲਾ ਨਹੀਂ ਸੀ।
ਹਾਂ, ਅੱਛਾ, ਘਰ ਦੇ ਪਸ਼ੂ ਫਿਰ ਕਢਾ ਦੇ ਜੀ।
ਆਹੋ ਪੰਜ ਵਾਰੀ ਉਹਦੀ ਦੇ ਦੇਣੇ ਭਾਜੀ ਤਿਆਰ ਹੋਏ ਜਦੋਂ।
ਆ ਇੱਕ ਤਾਂ ਆਪਾਂ ਦੋ ਪਸ਼ੂ ਰੱਖੋ ਜਾ।
ਉਹ ਦੋ ਕੀ ਰੱਖਣੇ ਫਿਰ, ਮਾਲ ਵੇਚਣ ਵਾਲਾ ਨਹੀਂ ਜ਼ਿਆਦਾ ਵੱਜਦਾ ਫਿਰ।
ਹਾਂ ਹਾਂ, ਬਿਲਕੁਲ ਬਿਲਕੁਲ।
ਵੇਚਣ ਵਾਲੇ ਡੰਗਰ ਪਸ਼ੂ 10 11 ਵਜੇ ਰਹਿਣ ਨਾ ਫੇਰ ਹੀ ਮਜ਼ਾ।
ਹਾਂਜੀ ਹਾਂਜੀ,
ਵੇਖੋ ਭਾਜੀ ਆ ਝੋਟੀ ਜਿਹੜਾ ਜੇ ਤੇ ਇਹਦਾ ਵੇਖੋ ਚਮੜੀ ਚੋਣ ਫਿਰ ਇਹਦੀ ਇੱਕ ਦੂਜੀ ਨੂੰ ਪਰਾਂ ਕਰਦੀਆਂ ਸਾਰੀਆਂ ਹੀ, ਇੰਨੀ ਜ਼ਿਆਦਾ ਪੋਲੀ ਆ।
ਠੀਕ ਆ।
ਜੇ ਮੈਂ ਕੋਈ ਭੂਰ ਛੱਟਾ, ਕੋਈ ਥਣ 'ਚ ਵੱਧ ਘੱਟ ਕਮੀ ਹੋਵੇ, ਕਿਰਾਏ ਸਮੇਤ ਨਹੀਂ ਲੱਦ ਕੇ ਘਰ ਛੱਡ ਜੇ ਕੋਈ। ਵੇਖੋ ਮੈਂ ਇਹਦੀ ਬਰੀਕੀ ਕਹਿਣ ਨੂੰ ਭਾਜੀ ਕਹੀ ਜਾਵੇ ਉੱਥੋਂ ਆ ਗਈ ਜੇ ਇੱਥੋਂ ਆ ਗਈ, ਕਿਤੋਂ ਨਹੀਂ ਆਈ, ਇਸੇ ਇਲਾਕੇ 'ਚੋਂ ਆਈ ਆ, ਅਲੀ ਵਾਲੋਂ ਆਈ ਆ।
ਹੂੰ ਹੂੰ ਇੱਥੇ ਰੱਖ ਅਲੀ ਵਾਲੋਂ ਆਈ ਆ।
ਹਾਂਜੀ, ਐਵੇਂ ਝੂਠ ਮਾਰੀ ਜਾਵੇ। ਵੇਖੋ ਕੱਲੀ ਕੱਲੀ ਨਾਲ ਦੀਦੀ ਆ।
ਦੱਸ ਦੋ ਫਿਰ।
ਮੈਂ ਦੇ 90-95 ਹਜ਼ਾਰ ਦੀ, ਪਰ ਜੇ ਉਹਨੇ ਵੀਡੀਓ ਵੇਖ ਕੇ ਮੈਨੂੰ ਫੋਨ ਕੀਤਾ ਤੇ ਉਹਨੇ ਫੇਰ ਵੇਖਣੀ ਆ। ਸਿੱਧੀ ਜਿਹੜੀ ਗੱਲ, ਉਹਨੇ ਕਹਿਣਾ ਕਿ ਇੰਨੇ ਪੈਸੇ ਮੰਗਣਾ, ਆਪਣਾ ਆਪਣਾ ਨਫਾ ਰੱਖ ਕੇ ਮੈਂ ਦੇ ਦੇਣੀ ਆ। 80,000 ਦੀ ਮੈਂ ਦੇ ਦਾਂਗਾ।
80,000
ਆਹ
ਕਰ ਦੋ ਛੋੜ।
ਯਾਰ ਤੂੰ ਕਰਦੇ ਯਾਰ।
ਨਹੀਂ ਨਹੀਂ ਨਹੀਂ, ਦੱਸ ਦੋ, ਦੱਸ ਦੋ, ਇੱਕ ਹੀ ਗੱਲ ਆ, ਪੰਜ ਹੀ ਜਾਣ ਦੋ।
ਨਹੀਂ ਸੰਦੀਪ ਸਿੰਘ ਯਾਰ, ਤੂੰ ਸਾਡਾ ਭਰਾ ਵਾ, ਤੂੰ ਕਰਦੇ ਆ ਫਿਰ ਕੀ ਹੋ ਜਾਊਗਾ ਯਾਰ? ਤੇ ਤੂੰ ਕਰਦੇ ਛੋੜ ਯਾਰ। ਕਿੰਨਾ? 75 65,000 ਦੀ ਮੈਂ ਦੇ ਦਾਂਗੇ।
ਹਾਂ,
ਤੂੰ ਆਂਦਾ ਉੱਥੋਂ ਮਿਲਦੀਆਂ, 65,000 ਦੀ ਝੋਟੀ ਦੇ ਦਾਂਗਾ, ਜਿਹੜਾ ਮਰਜ਼ੀ ਲੈ ਜੇ, ਤਾਜੀ ਝੋਟੀ ਸੂਈ ਆ।
ਨਹੀਂ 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 ਨਹੀਂ, ਲੈ ਨਹੀਂ ਨਹੀਂ, ਫਿਰ ਤਾਂ ਜਾਇਜ਼ ਹੀ ਹੈ ਬਾਈ ਜੀ।
ਭਾਜੀ ਉਹ ਇਹ ਤੋਂ ਜਾਇਜ਼ ਮੱਕੇ ਆਪਣੇ ਯਾਰ,
ਮੇਰੇ ਕੋਲ ਇਦੋਂ ਉੱਪਰ ਕੀ ਮਿਲਣਾ ਇੱਥੇ? ਕੁਝ ਨਹੀਂ ਮਿਲਣਾ ਤੇ ਇਹ ਪਿੰਦਾ ਰੇਟ ਆ, ਇਹ ਧੀਮਾਨ ਵਾਲੇ ਦਾ ਆ।
ਇਹ ਮੱਕੇ ਆਪਣਾ ਯਾਰ ਹੀ ਆ। ਵੇਖੋ ਝੋਟੀ ਭਾਜੀ, ਲੇਵਾ ਵੇਖੋ ਝੋਟੀ ਦਾ ਤੇ ਥਣ ਵੇਖੋ।
ਇਹ ਪਿੰਦਾ ਧੀਮਾਨ ਵਾਲੇ ਰੇਟ ਆ, ਇਹ ਮਾੜੀ ਮੋਟੀ ਗੱਲ ਥੋੜਾ ਕੋਈ ਇਹ।
ਹਾਂਜੀ, ਇਹ ਉਧਰੋਂ ਗਈ ਆ ਵੀ।
ਨਹੀਂ ਠੀਕ ਹੈ ਪਿੰਦਾ ਜੀ, ਫਿਰ ਐਵੇਂ ਪਿੰਦਾ ਫਿਰ ਯਾਦ ਕਰਦੇ ਤੁਹਾਨੂੰ ਫਿਰ।
ਬੜਾ ਭਾਜੀ ਫੋਨ ਕਰਦੇ ਲੋਕ, ਕਹਿੰਦੇ ਵੀਰ
ਹਾਂ, ਇਹ ਝੋਟੀ ਫਿਰ ਸਮਝ ਦਿਖਾ ਮਾੜਾ ਜਿਹਾ ਰੰਗ ਰੂਪ ਦਿਖਾ ਝੋਟੀ ਦਾ,
ਵੇਖੋ ਝੋਟੀ ਦਾ ਰੂਪ ਭਾਜੀ, ਸੁਨੱਖੀ ਕੱਟੀ ਹੈਗੀ।
ਕਿੰਨੀ ਸੋਹਣੀ ਝੋਟੀ ਵੇਖ। ਨਹੀਂ ਠੀਕ ਹੈ ਪਿੰਦਾ ਜੀ ਫਿਰ।
ਚਲੋ ਵਾਹ, ਜੇ ਇੱਥੇ ਜਾਵੇ ਉਹਨੂੰ ਲੈਣਾ ਦਵੇ।
ਆ ਬਸ ਬਸ ਬਸ,
ਹਾਂਜੀ, ਆ ਵੀ ਮੈਂ ਬੜੀ ਚੰਗੀ ਹੈ, ਭਾ ਜਿਆ ਜੋ ਚਲੋ ਕਰਮ ਵਾਲੀਆਂ।
ਪਹਿਲਾਂ ਨਾ ਗਾਂ ਦਾ ਥਣ ਵਿਖਾ ਚੰਬੋ ਹੂੰ
ਭਾਜੀ ਅੱਜ ਹੀ ਸੂਈ ਜੋ ਵੀ, ਇਹ ਮਨੇਰ ਦੀ ਸੂਈ ਜੋ ਅੱਜ ਹੀ ਸ਼ਾਹੀ ਵਾਲ।
ਥਣ ਵਿਖਾ ਕਰਾਂ ਦੇ। ਇਹ ਵਿਰਲੇ ਲੈ ਲੈ ਥਣ ਤੋਂ ਲੈ ਜੇ ਹੈ।
ਭਾਜੀ ਆ ਵੇਖੋ ਸ਼ਾਹੀ ਵਾਲ ਅੱਜ ਹੀ ਸੂਈ ਜੋ, ਅੱਜ ਹੀ ਸੂਈ ਦੇ ਭਾਵੇਂ ਚਲੋ ਮਗਰੋਂ ਦੀ ਤੇ ਭਾਵੇਂ ਚਲੋ ਗਾੜੀਆਂ ਦੀ।
ਹਾਂ ਹਾਂ, ਨਹੀਂ ਠੀਕ ਹੈ।
ਬੋਲਾ ਹੀ ਆ ਬੱਚਾ,
ਬੱਚਾ ਨਾ ਬਸ ਠੀਕ ਹੈ,
ਠੰਡੀ ਬੜੀ ਭਾਜੀ। ਕੱਚਾ ਕੱਚਾ ਬੋਲਾ, ਥੱਲੇ ਮੱਖੀਆਂ ਪੈਣੀਆਂ, ਮੈਂ ਖਿੱਚ ਕੇ ਧਾਰ ਨਹੀਂ ਮੰਨ ਡਿਆ ਆ, ਮੱਖੀਆਂ ਪੈਂਦੀਆਂ ਰਹਿਣੀਆਂ।
ਠੀਕ ਹੈ। ਨਹੀਂ ਨਹੀਂ ਨਹੀਂ, ਬਸ ਠੀਕ ਹੈ, ਬਿਲਕੁਲ ਬਿਲਕੁਲ।
ਸਵੇਰੇ ਭਾਜੀ ਇਹ ਸੂਈ ਆ ਵੀ ਮਹੀਂ ਦੇ ਨਾਲ ਹੀ ਘੰਟਾ ਕੁ ਮਗਰੋਂ 4.5 5 ਕਿਲੋ ਬੋਲਾ ਚੋਇਆ ਮੈਂ ਇਹਦੇ ਥੱਲਿਓਂ।
ਹਾਂ ਹਾਂ, ਅੱਛਾ,
ਆ ਪੁੜਾ ਨਹੀਂ ਚੁੱਕਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਸੀਲ ਠੰਡੀ ਵੇਖ ਲਓ।
ਹਾਂ ਤੋਰੋ
ਹਾਂਜੀ
ਪਿੰਦਾ ਜੀ, ਕਿੰਨਾ ਕਰ ਜੋ ਦੁੱਧ ਤੁਹਾਡਾ ਤੁਹਾਨੂੰ?
ਭਾਜੀ, ਮੈਂ ਜਿੱਥੋਂ ਲਈ ਆ ਨਾ, ਉਹ ਕਹਿੰਦੇ ਵੀ ਪਹਿਲਾਂ ਦਾ 14-15 ਲੀਟਰ ਦੁੱਧ ਚੋਇਆ ਵਾ।
14-15 ਕਿਲੋ।
ਹਾਂਜੀ,
ਬੱਕਰੀ ਥਾਣਾ ਕੋਲ ਉਹ ਆ ਹੈ ਭਾਈ ਜੀ, ਥਾਣੇ ਦੇ ਬੱਕਰੀ ਥਾਣੇ ਕੋਲ ਆ ਲੰਮੇ ਲੰਮੇ।
ਦੇਖੋ ਭਾਜੀ, ਗਾਂ ਹੀ ਬੜੀ ਪਿਆਰੀ ਠੰਡੀ ਆ, ਅੱਜ ਹੀ ਸੂਈ ਆ, ਜੇ ਲੱਪਾ ਲੁੱਪਾ ਲਾਇਆ ਵਾ।
ਹਾਂ ਹਾਂ, ਕੱਢੋ ਨਵਾਂ ਥਾਣ ਪਰ ਕੋਈ ਨਵਾਂ ਥਾਣ ਕੱਢੋ
ਹਾਂਜੀ, ਨਵਾਂ ਥਣ ਭਾਜੀ, ਥਣ ਥੋੜਾ ਜਿਹਾ ਭਲ ਭੁਲ ਪਈ ਆ, ਝੜ ਦੇਣੇ ਆ।
ਭੈਣ ਦਾ। ਹਾਂ ਹਨਾ,
ਡਰਦੀ ਮੈਂ ਜਾਂ।
ਭਾਜੀ ਚਵਾਈ ਬੜੀ ਪੋਲੀ ਆ, ਇਹ ਥਾਂ ਚੋਂ ਕਿਲੋ ਕਿਲੋ ਦੁੱਧ ਲਈ ਹੁੰਦੀ ਤੇ।
ਬਣਾਓ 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 ਬਿੰਦੇ ਥਾਂ ਪਰ ਦੱਸੋ ਕਿਹੜਾ ਥਾਣਾ ਹੈ।
ਥਾਣ ਭਾਜੀ ਮੈਂ ਹੁਣ ਦੱਸੋ ਇਹਦਾ ਕਿਹੜਾ ਬਣਾਵਾਂ? ਬਣਾ ਲਈਏ ਕੋਈ ਚੰਗਾ, ਕੋਈ ਮੰਜੀ ਦਾ ਪਾਵਾ ਕਹਿੰਦਾ, ਕੋਈ ਪੀੜੀ ਦਾ ਪਾਵਾ ਕਹਿੰਦਾ, ਮੈਂ ਕਿਹੜਾ ਬਣਾਈਏ? ਇੱਧਰ ਵੇਖੋ, ਜਾਂ ਦੀ ਮਰਜ਼ੀ ਸੀ
ਮੇਰੇ ਠੀਕ ਆ
ਥੱਲੇ ਠੀਕ ਹੋਣੀ ਹੈ। ਦੇਖੋ ਭਾਜੀ, ਨਾ ਤੇ ਇਹਨੇ ਮਨਾਉਣੀ ਸੰਦੀਪ ਵੀਰ ਗਰਮੀ, ਨਾ ਮਨਾਉਣੀ ਠੰਡ।
ਪਿੰਦਾ ਜੀ, ਲਾਸਟ ਵੀ ਸੀ ਆ। ਹਾਂ,
ਦੁੱਧ ਦਊ ਅੱਛੀ 17-18 ਕਿਲੋ, ਸਾਫ ਸੂਫ ਕਰਤੀ ਆ। ਇਹਦਾ ਮੁੱਲ ਕੋਈ ਨਹੀਂ, ਭਾਵੇਂ 60,000 ਰੁਪਈਆ ਮੰਗ ਲਈਏ, 50,000 ਦੀ ਬੈਠ ਤੇ ਆ
50,000 ਦੀ ਛੱਡੋਗੇ ਜੀ ਨਾਲ 45,000 ਜਾਂ ਕਿਉਂ?
5,000 ਛੱਡ ਦਾਂਗੇ, 40,000 ਦੀ ਦੇ ਦਾਂਗੇ,
ਸਾਨੂੰ ਪਤਾ ਹੀ ਕਿ ਪਿੰਦੇ ਨੇ ਇੱਥੇ ਆਣਾ 40,000 ਦੀ। ਹੁਣ ਛੋਟ ਨਹੀਂ ਕਰਨੀ ਬਸ
40,000 ਦੀ ਦੇ ਦਾਂਗੇ। ਯਾਰ ਦੋ ਛੋਟ ਹੋ ਗਈ ਪੱਕੀ, ਹੁਣ 38,000 ਦੀ ਵਛੀ ਦੇ ਦਾਂਗੇ, ਦੇ ਦਾਂਗੇ।
36,000 ਦੀ। ਵੇਖ ਲਓ ਇਹ ਅਜੇ ਇਹ ਕਿੱਥੇ ਆ, ਇਹ ਰੇਟ ਵੇਖ ਲਓ ਨਾ।
ਹਾਂਜੀ, ਉਹ 38,000 ਦੀ ਭਾਜੀ ਵੈੜੀ ਜਿਹੜਾ
ਤੇ ਕਈ ਕਈ ਜਿਹੜੇ ਤੁਸੀਂ ਹੱਥ ਕਰਾ ਦੇ ਯਾਰ, ਇੰਨਾ ਰੇਟ ਮੈਨੂੰ ਆਪ ਲੋਕ ਹੈਰਾਨ ਕਰੇ ਕਿ ਬਈ ਇਹ ਇੰਨਾ ਰੇਟ ਕਿਹੜਾ।
ਭਾਜੀ
ਮੈਂ ਕਿਹਾ ਯਾਰ ਪਤਾ ਗੱਲ ਹੈ, ਛੋਟੀ ਜਿਹੀ ਕਮਾਈ ਕਰਦੇ ਆ 2-3 ਹਜ਼ਾਰ ਹੀ।
ਸਾਡੇ ਨਾਲ ਫਿਰਤ ਬੜੀ ਆ, ਫਰੀ ਦਾ ਬੜਾ।
ਹਾਂ
ਪਰਸੋਂ ਅਸੀਂ ਮਈਆਂ ਜੇ ਕਿਤੇ ਵੀਡੀਓ 'ਚ ਪਾ ਦਿੰਦੇ ਨਾ, ਤੋਕੜਾਂ ਗੱਭਣਾਂ ਮੁਫਤ ਪਾ ਸੀਗੇ, ਜੈ ਜੈ ਛੋਟੇ ਛੋਟੇ ਰੇਟ ਪਾਏ।
ਹਾਂ, ਅੱਛਾ, ਹਾਂ
ਚਲੋ ਇਦਾਂ ਹੀ ਆ, ਕਰਮਾਂ ਵਾਲੀਆਂ ਸਵੇਰੇ ਚੱਲ ਜਾਣਗੀਆਂ, ਹੋਰ ਆ ਜਾਣਗੀਆਂ, ਠੀਕ ਹੈ ਨਾ?
ਨਾ ਇਹ ਪਿੰਡ ਜਾਏਂਗੇ।
ਸਾਰੇ ਲੈਣ ਵਾਲਿਆਂ ਨੂੰ ਕੰਮ ਸੌਖਾ।
ਬਸ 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 ਬਸ, ਮੇਰਾ ਤੁਹਾਡੇ ਬਸ ਐਂ ਰੱਖੇ ਕੰਮ ਦੱਬ ਕੇ ਕਿ ਨਹੀਂ ਜੀ।
ਹਾਂਜੀ, ਹੋਰ ਸੁਣਾਓ, ਠੀਕ ਠਾਕ ਜੀ? ਚਲੋ ਮਿਹਰਾਂ ਚਾਹੀਦੀਆਂ, ਗੁਰੂ ਰਾਮਦਾਸ ਦੀ ਮਿਹਰ ਚਾਹੀਦੀ ਸੱਚੇ ਪਾਤਸ਼ਾਹ ਦੀ। ਹਾਂਜੀ, ਚੜ੍ਹਦੀ ਕਲਾ ਕਰੇ ਜੀ, ਮਾਲਕ ਦੀ ਮਿਹਰ ਚਾਹੀਦੀ।
ਬੋਲੋ ਨੰਬਰ।
ਨਾਮ ਮੇਰਾ ਭਿੰਦਾ ਤੇ ਪਿੰਡ ਧਵਾਨ ਦੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਨੇੜੇ ਅਲੀਵਾਲ ਦੇ ਤੇ ਦਲਮਦੇ ਆ। ਤੇ ਨੰਬਰ ਹੈਗਾ ਜੋ ਆਪਣਾ 95924 ਤੇ 27529, 95924 27529। ਹੁਣ ਹੈਗਾ ਮੈਂ ਚਟਾਵੇਲਾ, ਜਿਹੜਾ ਮਰਜ਼ੀ ਮੈਨੂੰ ਫੋਨ ਕਰਕੇ ਆਵੇ। ਪਸ਼ੂ 8 ਦਾ ਰੋਜ਼ ਡੇਲੀ ਬੱਝੇ ਰਹਿੰਦੇ ਆ, ਹੁਣ ਬੱਝੇ ਰਹਿੰਦੇ ਆ।
ਮਿਲਣਗੇ ਹਰ ਜਦੋਂ ਮਰਜ਼ੀ ਆਓ, ਮਿਲਣਗੇ ਪਸ਼ੂ ਤੁਹਾਨੂੰ।
ਹਾਂ, ਜਦੋਂ ਮਰਜ਼ੀ ਆਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।